ਸੋ ਹੁਣ ਜੇ ਆਪਾਂ ਗੱਲ ਕਰੀਏ ਸਾਡੀ ਸਰਕਾਰ ਦੀ, ਸਾਨੂੰ ਸਾਰਿਆਂ ਨੂੰ ਉਮੀਦ ਸੀਗੀ ਕਿ ਕੱਲ੍ਹ ਦੀ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਕੁਝ ਨਾ ਕੁਝ ਹੱਲ ਤਾਂ ਨਿਕਲੂਗਾ, ਪਰ ਬਿਲਕੁਲ ਨਾਅਰੇ ਇਹ ਕਿਹਦੇ ਹੱਥ 'ਚ ਹੈ? ਇਹ ਮਾਨ ਸਾਹਿਬ ਦੇ ਹੱਥ 'ਚ ਹੈ, ਸੀਐਮ ਸਾਹਿਬ ਦੇ ਹੱਥ 'ਚ ਹੈ ਤੇ ਹੋਰ ਕਿਹਦੇ ਹੱਥ 'ਚ ਹੈ? ਆਪਣੇ ਹੱਥ 'ਚ ਹੈ। ਜੇ ਆਪਣਾ ਏਕਾ ਐਵੇਂ ਹੀ ਰਹੂਗਾ ਤਾਂ ਜ਼ਰੂਰ ਮਾਨ ਸਾਹਿਬ ਨੂੰ, ਸੀਐਮ ਸਾਹਿਬ ਨੂੰ ਆਪ ਆ ਕੇ ਸੁਣਨਾ ਪੈਣਾ ਮੁਲਾਜ਼ਮਾਂ ਦੀ ਗੱਲ, ਕਿਉਂਕਿ ਆਪਣੀਆਂ ਜਿਹੜੀਆਂ ਮੰਗਾਂ ਨੇ ਉਹ ਕੋਈ ਨਾਜਾਇਜ਼ ਮੰਗਾਂ ਤਾਂ ਹੈ ਨਹੀਂ। ਜਦੋਂ ਵੀ ਸਰਕਾਰਾਂ ਨੇ ਕੁਝ ਦੇਣਾ ਹੈ, ਉਹਦੇ ਵਿੱਚ ਕੁਝ ਨਾ ਕੁਝ ਹੇਰ ਫੇਰ ਕਰਕੇ ਹੀ ਦੇਣਾ ਹੈ, ਜਦੋਂ ਵੀ ਆਪਾਂ ਨੂੰ ਦੇਣਾ ਹੈ। ਆਪਾਂ ਤਾਂ ਕਦੇ ਨਹੀਂ ਕਿਹਾ ਕਿ ਜੇ ਸਾਡੇ ਸੀਐਮ ਸਾਹਿਬ ਨਵੇਂ ਆ ਤਾਂ ਅਸੀਂ ਵੇਖਾਂਗੇ ਸਾਲ ਪਹਿਲਾਂ ਇਹਨਾਂ ਨੂੰ, ਇਹਨਾਂ ਦਾ ਪ੍ਰੋਬੇਸ਼ਨ ਕਰੋ 1.5 ਸਾਲ ਦਾ। ਆਪਾਂ ਤਾਂ ਕਦੇ ਨਹੀਂ ਕਿਹਾ। ਤੇ ਆਪਣੇ 3-3 ਸਾਲ ਦੇ ਪ੍ਰੋਬੇਸ਼ਨ, ਉਸ ਤੋਂ ਬਾਅਦ ਫਿਰ ਆਪਾਂ ਨੂੰ ਡੀਏ ਦੀਆਂ ਕਿਸ਼ਤਾਂ ਨਹੀਂ ਮਿਲਦੀਆਂ। ਆਪਣੀ ਪੁਰਾਣੀ ਪੈਨਸ਼ਨ ਜਿਹੜੀ ਇਹਨਾਂ ਨੇ ਕਹੀ ਸੀ, ਉਹਦਾ ਹਾਲੇ ਤੱਕ ਇਹਨਾਂ ਨੇ ਕੋਈ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ। ਸੋ ਇੱਕ ਮੇਰੀ ਲੀਡਰ ਸਾਹਿਬਾਨ ਨੂੰ ਇਹ ਬੇਨਤੀ ਹੈ ਕਿ ਹੁਣ ਇਹ ਨਾ ਸੋਚਿਆ ਜਾਵੇ ਕਿ ਏ ਕੈਟੇਗਰੀ, ਬੀ ਕੈਟੇਗਰੀ, ਸਾਰੀਆਂ ਕੈਟੇਗਰੀ ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਨੂੰ ਨਾਲ ਰਲਾਇਆ ਜਾਵੇ। ਇਹ ਨਹੀਂ ਹੋਣਾ ਚਾਹੀਦਾ ਇਹ ਕਲੈਰੀਕਲ ਜਾਂ ਇਹ ਮਿਨਿਸਟਰੀਅਲ, ਇਹ ਟੈਕਨੀਕਲ ਸਟਾਫ, ਕਿਉਂਕਿ ਹਜੇ ਸਰਕਾਰਾਂ ਦਾ ਕੰਮ ਹੋ ਰਿਹਾ ਹੈ। ਜਿੰਨਾ ਚਿਰ ਸਰਕਾਰ ਦਾ ਕੰਮ ਨਹੀਂ ਨਾ ਰੁਕਦਾ, ਓਨਾ ਚਿਰ ਸਰਕਾਰ ਨੇ ਆਪਣੀ ਨਹੀਂ ਸੁਣਨੀ। ਸੋ ਇਸ ਕਰਕੇ ਜੋ ਤੁਹਾਡੇ ਹੋਰ ਵੀ ਸਾਥੀ ਆ, ਉਹਨਾਂ ਨੂੰ ਵੀ ਕਹੋ ਕਿ ਕੰਮ ਨਹੀਂ ਹੋਣਾ। ਵੈਸੇ ਇੱਕ ਚੀਜ਼ ਤਾਂ ਹੈ ਕਿ ਹੁਣ ਕੰਮ ਨਹੀਂ ਹੋ ਰਿਹਾ ਕਲੈਰੀਕਲ ਸਟਾਫ ਤੋਂ ਬਿਲਕੁਲ ਵੀ। ਸੋ ਤਾਲੀ ਮਾਰ ਦਿਓ ਇਸ ਚੀਜ਼ ਤੇ ਵੀ, ਕਿਉਂਕਿ ਸਾਡੀ ਜਿੱਤ ਇਸੇ ਵਿੱਚ ਹੈ ਕਿ ਜਦੋਂ ਸਾਡੇ ਨਾਲ ਦੇ ਸਾਥੀ ਜਿਹੜੇ ਹੈ ਨਾ, ਉਹ ਸਾਡੇ ਨਾਲ ਹੈ, ਤਾਂ ਸਾਡੀ ਪਹਿਲੀ ਜਿੱਤ ਇਹੀ ਹੈ। ਸਰਕਾਰਾਂ ਨਾਲ ਤਾਂ ਆਪਾਂ ਫੇਰ ਵੇਖਾਂਗੇ। ਤਾਂ ਹੁਣ ਮੈਂ ਨਾਅਰੇ ਲਗਾਉਣਾ ਚਾਹਾਂਗੀ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ 420। ਇਹ ਸਰਕਾਰ
ਹੋਵੇਗੀ। ਧੰਨਵਾਦ ਜੀ। ਸਾਨੂੰ ਸਪੋਰਟ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ।